ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਨੀਟੇ ਜਥੇਦਾਰ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੇ ਅੱਜ ਮੇਰਾ ਜੀ ਕੀਤਾ ਵੀ ਸਨਮਾਨ ਕਰ ਦਈਏ ਮਾੜਾ ਜਿਹਾ, ਕਰਨਾ ਬਣਦਾ, ਕਿਉਂਕਿ ਜਥੇਦਾਰਾਂ ਲਈ ਸ੍ਰੀ ਸਾਹਿਬ ਭੇਟ ਕਰੋ, ਲੋਈ ਭੇਟ ਕਰੋ, ਹਜ਼ੂਰੀਆ ਭੇਟ ਕਰੋ, 5-7 ਹਜ਼ਾਰ ਰੁਪਈਆ ਲਿਫਾਫੇ ਵਿੱਚ ਪਾ ਕੇ ਭੇਟ ਕਰੋ ਤਾਂ ਜ਼ਰੂਰੀ ਹੁੰਦਾ। ਪਰ ਮੈਂ ਜਿਹੜੀ ਅੱਜ ਭੇਟਾ ਦੇਣੀ ਆ ਨਾ, ਇਹਨਾਂ ਤੱਕ ਖਬਰਾਂ ਪਹੁੰਚ ਜਾਂਦੀਆਂ ਹੁੰਦੀਆਂ ਨੇ। ਤੇ ਇੱਕ ਇਹਦੀ ਸਟੇਟਮੈਂਟ ਆਈ, ਛੋਟੀ ਜਿਹੀ ਕਲਿੱਪ ਘੁੰਮਦੀ ਹੈ, ਕਹਿੰਦਾ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੂੰ ਬੇਨਤੀ ਹੈ ਵੀ ਜਿਹੜਾ ਪੈਸਾ ਸੁਖਬੀਰ ਬਾਦਲ ਵੰਡ ਰਿਹਾ ਹੈ ਨਾ, ਵੀ ਉਹ ਗੁਰਬਾਣੀ ਵੇਚ ਕੇ ਕਮਾਇਆ ਹੋਇਆ ਪੈਸਾ, ਯਾਨੀ ਕਿ ਪੀਟੀਸੀ ਚੈਨਲ ਜਿਹੜਾ ਹੈ ਉਹ ਬਾਦਲਾਂ ਦਾ ਹੈ। ਮੈਂ ਵੀ ਸੁਖਬੀਰ ਬਾਦਲ ਦੇ ਜੁੱਤੀ ਬਥੇਰੀ ਫੇਰੀ ਆ, ਫੇਰ ਰਿਹਾ, ਪਰ ਜਿਹੜੀ ਅੱਜ ਜੁੱਤੀ ਇਹ ਜਥੇਦਾਰ ਨੀਟੇ ਦੇ ਫੇਰਨੀ ਆ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਅੱਛਾ, ਇਹ ਲੋਕ ਪਤਾ ਕੌਣ ਨੇ? ਖਾ ਲਿਆ, ਪੀ ਲਿਆ, ਹੰਢਾ ਲਿਆ, ਮੌਜਾਂ ਮਾਣ ਲਈਆਂ। ਉਹ ਜਿਵੇਂ ਕਹਿੰਦੇ ਆ, ਦੁੱਧ ਤੋਂ ਕਰੀਮ ਕਰੀਮ ਲਾਹ ਕੇ ਜਾਂ ਮਲਾਈ ਲਾਹ ਕੇ ਛਕ ਲਈ ਤੇ ਬਾਅਦ ਦੇ ਵਿੱਚ। ਹੁਣ ਮੇਰਾ ਮਤਲਬ ਕਹਿਣ ਤੋਂ ਕੀ ਹੈ ਜੀ, ਇਹਨੂੰ ਧਿਆਨ ਦੇ ਨਾਲ ਸੁਣੋ। ਬਹੁਤੇ ਲੋਕ ਇਤਰਾਜ਼ ਕਰਦੇ ਹੁੰਦੇ ਵੀ ਤੁਸੀਂ ਤਖਤਾਂ ਦੇ ਜਥੇਦਾਰਾਂ ਨੂੰ ਨਹੀਂ ਬਖਸ਼ਦੇ। ਕਿਉਂ ਬਖਸ਼ੀਏ ਜੀ? ਇਹਨਾਂ ਹਰਾਮਖੋਰਾਂ ਨੂੰ ਪਹਿਲਾਂ ਇਹ ਪੁੱਛੋ, ਜਦੋਂ ਸੁਖਬੀਰ ਬਾਦਲ ਇਹਨਾਂ ਦੇ ਹੁੰਦਿਆਂ ਹੋਇਆਂ ਇਹ ਗਲਤੀਆਂ ਕਰ ਰਿਹਾ ਸੀ। ਅੱਛਾ, ਇੱਕ ਉਦਾਹਰਨ ਹੋਰ ਦੇ ਦੇਣਾ। ਇਹ ਨੀਟੇ ਨੇ ਕੀ ਕਿਹਾ ਸੀ? ਕਹਿੰਦਾ ਸ਼੍ਰੋਮਣੀ ਕਮੇਟੀ ਦਾ ਇੱਕ ਚੈਨਲ ਹੋਣਾ ਚਾਹੀਦਾ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਕਹੀ ਹੈ। ਕੀ ਨੀਟੇ ਦੇ ਕਹਿਣ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਚੈਨਲ ਬਣਾ ਦਿੱਤਾ ਸੀ? ਬਣ ਗਿਆ ਸੀ? ਬਿਲਕੁਲ ਨਹੀਂ। ਹੁਣ ਇਹ ਜਦੋਂ ਕਹਿੰਦਾ, ਔਰ ਆਪ ਨਹੀਂ ਕਹਿੰਦਾ, ਪਿੱਛੇ ਇਹਦੇ ਅਯਾਲੀ ਖੜਾ ਹੁੰਦਾ। ਕਿਹੜਾ ਅਯਾਲੀ ਹੈ ਨਾ, ਮੈਨੂੰ ਆਉਂਦੇ ਰਹਿੰਦੇ ਫੋਨ ਫਾਨ, ਇਦਾਂ ਨਾ ਕਰੋ ਗਿਆਨੀ ਜੀ, ਅਸੀਂ ਤਾਂ ਜੁੱਤੀ ਇਦਾਂ ਹੀ ਫੇਰਾਂਗੇ। ਜਾਂ ਤਾਂ ਬੰਦੇ ਬਣ ਕੇ, ਇੱਕ ਮੁੱਖ ਸੇਵਾਦਾਰ ਬਣ ਕੇ, ਝਾੜੂ ਮਰਦਾਰ ਬਣ ਕੇ, ਜਿਵੇਂ ਕਹਿੰਦੇ ਹੋ ਅਸੀਂ ਤਾਂ ਕੂਕਰ ਹਾਂ, ਉਦਾਂ ਕੂਕਰ ਬਣ ਕੇ ਰਹੋ ਫਿਰ। ਜੇ ਹਰਾਮਖੋਰੀਆਂ ਕਰੋਗੇ, ਛਿੱਤਰ ਇਦਾਂ ਹੀ ਪੈਣਗੇ, ਇਦਾਂ ਹੀ ਫੇਰਦੇ ਰਵਾਂਗੇ। ਜਦੋਂ ਇਹ ਤਖਤ ਤੇ ਜਥੇਦਾਰ ਸੀ, ਤੁਹਾਨੂੰ ਸਭ ਨੂੰ ਪਤਾ ਹੈ, ਉਦੋਂ ਇਹਨਾਂ ਦੀ ਮੌਜੂਦਗੀ ਵਿੱਚ ਇਹਨਾਂ ਨਰੈਣੂ ਮਹੰਤ ਬਾਦਲਾਂ ਨੇ ਇਹ ਗਲਤੀਆਂ ਕੀਤੀਆਂ ਨੇ। ਉਦੋਂ ਇੱਕ ਵੀ ਸ਼ਬਦ ਇਹਨੇ ਬੋਲਿਆ ਹੋਵੇ ਵੀ ਇਹ ਬਾਦਲਾਂ ਦਾ ਚੈਨਲ ਹੈ ਪੀਟੀਸੀ, ਇਹ ਨਹੀਂ ਲੱਗਣਾ ਚਾਹੀਦਾ, ਉਦੋਂ ਕਿਉਂ ਨਹੀਂ ਬੋਲੇ? ਹੁਣ ਕਹਿੰਦਾ ਜੀ ਲੈ ਲਓ ਪੈਸਾ, ਇਹ ਤਾਂ ਗੁਰਬਾਣੀ ਵੇਚ ਕੇ ਕਮਾਇਆ ਹੋਇਆ। ਮਤਲਬ ਜਦੋਂ ਗੁਰਬਾਣੀ ਵੇਚੀ ਜਾ ਰਹੀ ਸੀ, ਉਦੋਂ ਦਲਾਲ ਕੌਣ ਸੀ ਸੌਦੇ ਕਰਾਉਣ ਵਾਲੇ? ਤੁਸੀਂ ਸੀ, ਹੋਰ ਕੌਣ ਸੀ? ਤੁਸੀਂ ਉਸੇ ਪੀਟੀਸੀ ਚੈਨਲ ਤੇ ਬੈਠ ਕੇ ਕਥਾ ਕਰਦੇ ਰਹੇ ਹੋ। ਸਵਾਲ ਤਾਂ ਫੇਰ ਸੀ, ਕਹਿੰਦੇ ਉਸੇ ਵਕਤ ਵੀ ਇਹ ਚੈਨਲ ਤਾਂ ਜੀ ਬਾਦਲਾਂ ਦਾ ਹੈ, ਇਹਦੇ ਰਾਹੀਂ ਤਾਂ ਗੁਰਬਾਣੀ ਵੇਚੀ ਜਾਂਦੀ ਹੈ, ਉਦੋਂ ਕਹਿਣਾ ਸੀ ਨਾ। ਹੁਣ ਧੜਾ ਵੱਖਰਾ ਬਣ ਗਿਆ, ਚੁੱਲ੍ਹਾ ਵੱਖਰਾ ਚੱਲ ਪਿਆ। ਹੁਣ ਆਪਣਾ ਚੁੱਲ੍ਹਾ ਤਪਾਉਣ ਵਾਸਤੇ ਲੱਕੜਾਂ ਚਾਹੀਦੀਆਂ ਨੇ, ਤੇ ਉਹ ਲੱਕੜਾਂ ਕਿੱਥੋਂ ਆਉਣੀਆਂ ਨੇ? ਸ਼੍ਰੋਮਣੀ ਕਮੇਟੀ ਤੋਂ ਆਉਣੀਆਂ ਨੇ, ਭਾਵੇਂ ਬਾਦਲ ਕੇ ਬਾਲਣ, ਭਾਵੇਂ ਤੁਸੀਂ ਬਾਲ ਲਓ। ਆਹ ਜਿਹੜੀ ਦੰਦ ਕਥਾ ਤੁਸੀਂ ਕਰਦੇ ਹੋ ਨਾ, ਸੁਖਬੀਰ ਤੁਹਾਨੂੰ ਕਹਿੰਦਾ, ਤੁਸੀਂ ਸੁਖਬੀਰ ਨੂੰ ਕਹਿੰਦੇ ਹੋ, ਇਹ ਦੰਦ ਕਥਾ ਇਹ ਬਾਲਣ ਹੀ ਹੈ। ਇਹ ਬਾਲਣ ਆਉਣਾ ਕਿੱਥੋਂ ਹੈ? ਸ਼੍ਰੋਮਣੀ ਕਮੇਟੀ ਤੋਂ। ਪਰ ਚੇਤੇ ਰੱਖਿਓ, ਜਿਹੜੇ ਬਾਲਣ ਦੇ ਨਾਲ ਅੱਜ ਪੰਜਾਬ ਦੇ ਲੋਕਾਂ ਨੂੰ ਸਾੜਨ ਲੱਗੇ ਹੋ ਨਾ ਤੁਸੀਂ, ਪੂਰੀ ਕੌਮ ਨੂੰ ਬਰਬਾਦ ਕਰਨ ਲੱਗੇ ਹੋ, ਇਹ ਬਾਲਣ ਵਿੱਚੋਂ 4, 4.5 ਮਣ ਬਾਲਣ ਦੀ ਲੋੜ ਹੈ ਜਦੋਂ ਤੁਹਾਡਾ ਸੰਸਕਾਰ ਕੀਤਾ, ਇਹ ਵੀ ਚੇਤੇ ਰੱਖ ਲਿਓ। ਇੱਥੇ ਬਾਦਲ ਹੋਵੇ, ਬਾਦਲਾਂ ਦੇ ਪਿਓ ਹੋਣ, ਵੱਡਾ ਮਰ ਗਿਆ ਪਹਿਲਾਂ, ਮਰਨਾ ਸਭ ਨੇ, ਮੈਂ ਉੱਧਰ ਨਹੀਂ ਜਾਣਾ। ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਅਸੀਂ ਨਹੀਂ ਚਾਹੁੰਦੇ ਕੋਈ ਮਰੇ, ਕੋਈ ਖਪੇ। ਅਸੀਂ ਕਹਿੰਦੇ ਹਾਂ ਜਿਹੜਾ ਬੰਦਾ ਪਰਮਾਤਮਾ ਦੇ ਹੁਕਮ ਨਾਲ ਸੰਸਾਰ ਤੇ ਆਇਆ ਤੇ ਉਹ ਆਪਣੀ ਉਮਰ ਭੋਗ ਕੇ ਜਾਵੇ, ਜ਼ਿੰਦਗੀ ਜੀ ਕੇ ਜਾਵੇ, ਪਰ ਹਰਾਮਖੋਰੀਆਂ ਨਾ ਕਰੋ। ਇਹ ਨੀਟੇ ਜਥੇਦਾਰ ਦੀ ਗੱਲ ਕੀਤੀ, ਜਿਹੜਾ ਕਹਿੰਦਾ ਸੁਖਬੀਰ ਬਾਦਲ ਗੁਰਬਾਣੀ ਵੇਚ ਕੇ ਪੈਸਾ ਕਮਾਇਆ, ਉਹ ਪੈਸਾ ਤੁਸੀਂ ਲੈ ਲਓ। ਜਦੋਂ ਗੁਰਬਾਣੀ ਵੇਚੀ ਜਾ ਰਹੀ ਸੀ, ਉਦੋਂ ਤੁਸੀਂ ਮੌਜੂਦਾ ਸੀ ਜਥੇਦਾਰੋ, ਤੁਹਾਨੂੰ ਮੰਗ ਖਾਣੇ, ਚਾਪਲੂਸ, ਮੈਂ ਐਵੇਂ ਥੋੜ੍ਹੀ ਕਹਿਣਾ ਹੁੰਦਾ। ਮੈਨੂੰ ਪਤਾ ਹੈ ਵੀ ਤੁਸੀਂ ਪਹਿਲਾਂ ਹਰਾਮਖੋਰੀਆਂ ਕੀਤੀਆਂ, ਚਾਪਲੂਸੀਆਂ ਤੁਸੀਂ ਕਰਦੇ ਰਹੇ ਤੇ ਹੁਣ ਨਿੰਦੀ ਜਾਓ ਇੱਕ ਦੂਜੇ ਨੂੰ। ਇਸ ਜਲੂਸ ਕਿਹਦਾ ਕੱਢ ਰਹੇ ਹੋ? ਪੂਰੀ ਕੌਮ ਦਾ ਔਰ ਪੂਰੇ ਪੰਜਾਬ ਦਾ। ਤੇ ਜੇ ਕੋਈ ਇਹਦਾ ਸਲਾਹਕਾਰ ਹੋਵੇ, ਚੇਤੇ ਕਰਾ ਦਿਆ ਕਰੋ ਜੀ ਵੀ ਜਿਹੜੇ ਚੈਨਲ ਰਾਹੀਂ ਸੁਖਬੀਰ ਬਾਦਲ ਨੇ ਬਾਣੀ ਵੇਚੀ ਹੈ, ਤੁਸੀਂ ਕਹਿੰਦੇ ਹੋ ਨਾ, ਇਹ ਸਾਰੇ ਜਥੇਦਾਰ ਉਸੇ ਚੈਨਲ ਤੇ ਕਥਾ ਕਰਦੇ ਰਹੇ ਨੇ, ਅੱਜ ਵੀ ਕਰਦੇ ਆ। ਅੱਜ ਪੀਟੀਸੀ ਵਾਲੇ ਕਿਤੇ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਸਵਾਲ ਨਹੀਂ ਕਰਦੇ? ਉਦੋਂ ਕਹਿ ਕੇ ਦੇਖ ਲਓ ਨਾ ਵੀ ਤੁਸੀਂ ਤਾਂ ਪੀਟੀਸੀ ਵਾਲੇ ਹੋ, ਤੁਸੀਂ ਸਾਡੇ ਸਾਹਮਣੇ ਨਾ ਆਓ, ਕਹੋ ਤਾਂ ਸਹੀ। ਪਰ ਏਦਾਂ ਨਹੀਂ ਕਹਿਣਾ, ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਮੈਂ ਨੀਟਾ ਐਵੇਂ ਥੋੜ੍ਹੀ ਕਹਿਣਾ, ਚਾਪਲੂਸ ਮੰਗ ਖਾਣੇ ਐਵੇਂ ਥੋੜ੍ਹੀ ਕਹਿਣਾ, ਤੁਹਾਡੀਆਂ ਇਹ ਕਰਤੂਤਾਂ ਨੇ। ਸਵਾਲ ਤਾਂ ਫੇਰ ਸੀ ਜੇ ਤੁਸੀਂ, ਜਦੋਂ ਤੁਸੀਂ ਮੌਜੂਦਾ ਸੀ ਉਦੋਂ ਬਾਦਲਾਂ ਦੇ ਛਿੱਤਰ ਫੇਰਦੇ, ਜੁੱਤੀ ਫੇਰਦੇ, ਫੇਰ ਤੁਹਾਡੇ ਸੱਚ ਬੋਲੇ ਦੀ ਕੀਮਤ ਪੈਣੀ ਸੀ। ਹੁਣ ਫਾਇਦਾ ਕੋਈ ਨਹੀਂ, ਕੰਧਾਂ ਵਿੱਚ ਟੱਕਰਾਂ ਨੇ, ਮਾਰੀ ਚੱਲੋ। ਤੁਸੀਂ ਹੁਣ ਉਹ ਪਸ਼ੂਆਂ ਵਰਗੇ ਹੋ। ਇੱਕ ਉਦਾਹਰਨ ਦੇ ਦਿੰਨਾ, ਜਿਹੜੇ ਨਿਆਈਆਂ ਵਾਲੇ ਖੇਤ ਹੁੰਦੇ ਨੇ ਨਾ, ਤੇ ਉਹਨਾਂ ਨਿਆਈਆਂ ਵਿੱਚ ਜਿਹੜੇ ਸੁੰਨੇ ਡੰਗਰ ਚਰਦੇ ਹੁੰਦੇ ਨੇ ਨਾ ਫਸਲਾਂ ਦੇ ਵਿੱਚ, ਤੇ ਜਦੋਂ ਸ਼ਾਮਾਂ ਪੈਂਦੀਆਂ ਨੇ, ਉਹੀ ਡੰਗਰ ਜਿਹੜੇ ਨਿਆਈਆਂ ਦੀਆਂ ਪੈਲੀਆਂ ਵਿੱਚ ਚਰ ਕੇ ਪਿੰਡਾਂ ਵਿੱਚ ਵੜ ਜਾਂਦੇ ਨੇ ਤੇ ਪਿੰਡਾਂ ਦੇ ਵਿੱਚ ਘਰਾਂ ਦੀਆਂ ਕੰਧਾਂ ਦੇ ਨਾਲ ਢੂਈਆਂ ਘਸਾਉਂਦੇ ਹੁੰਦੇ ਆ। ਤੇ ਤੁਸੀਂ ਉਹ ਡੰਗਰਾਂ ਵਰਗੇ ਹੋ। ਇਹ ਗੱਲਾਂ ਕੌੜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।